ਸਾਡੇ ਆਪਣੀ ਫੈਮਿਲੀ ਹੈਗੀ ਆ, ਉਹਦੇ ਤੇ ਉੱਤੇ ਵੀ ਜਿਹੜਾ ਹੈਗਾ ਕਿ ਸਾਡਾ ਖਿਆਲ ਰਹਿੰਦਾ ਹੈਗਾ ਕਿ ਜਿਹੜੇ ਅਸੀਂ ਪੈਸੇ ਕਮਾਉਣੇ ਨੇ ਜਾਂ ਆਪਣਾ ਮੰਨ ਲਓ ਅਸੀਂ ਉਹ ਉਹ ਗੱਲ ਕਰ ਰਹੇ ਹੈਗੇ ਅੱਜ ਕਿ ਪੈਸੇ ਆਉਂਦੇ ਹੈਗੇ ਨੇ, ਸਾਰਾ ਕੁਛ ਠੀਕ ਠਾਕ ਹੈਗਾ, ਚੱਲੀ ਜਾਂਦਾ ਹੈਗਾ, ਪਰ ਉਹਨੂੰ ਆਪਾਂ ਮੈਨੇਜ ਕਿੱਦਾਂ ਕਰ ਸਕਦੇ ਹੈਗੇ ਆ, ਕਿਉਂਕਿ ਕਹਿੰਦੇ ਕਿ ਪੈਸੇ ਕਮਾਉਣੇ ਸੌਖੇ ਹੁੰਦੇ ਨੇ, ਉਹਨੂੰ ਮੈਨੇਜ ਕਰਨਾ ਬੜਾ ਔਖਾ ਹੁੰਦਾ ਹੈਗਾ।
ਹੂੰ ਬਿਲਕੁਲ, ਹਾਂਜੀ। ਹੂੰ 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 ਬਹੁਤ ਔਖਾ ਜੀ।
ਅਤੇ ਕਈ ਵਾਰੀ ਕੀ ਹੁੰਦਾ ਹੈਗਾ ਕਿ ਅਸੀਂ ਜ਼ਿੰਦਗੀ ਦੇ ਵਿੱਚ ਇੰਨੇ ਜ਼ਿਆਦਾ ਬਿਜ਼ੀ ਹੁੰਦੇ ਹੈਗੇ ਕਿ ਅਸੀਂ ਕੰਮ 'ਤੇ ਹੀ ਬਿਜ਼ੀ ਰਹਿੰਦੇ ਹੈਗੇ ਹਾਂ ਅਤੇ ਪੈਸਾ ਅਸੀਂ ਘਰ ਲੈ ਕੇ ਆਈ ਜਾਂਦੇ ਹੈਗੇ ਹਾਂ, ਪਰ ਅਸੀਂ ਉਹਦੀ ਪਲੈਨਿੰਗ ਨਹੀਂ ਕਰਦੇ ਹੈਗੇ ਆ, ਠੀਕ ਹੈ।
ਹੂੰ ਹੂੰ
ਅਤੇ ਬਾਕੀ ਜਿਵੇਂ ਜਦ ਆਪਾਂ ਕਹਿੰਦੇ ਕਿ ਕੁਛ ਬਿਜ਼ਨਸਮੈਨ ਜਿਹੜੇ ਬੜੇ ਕਾਮਯਾਬ ਹੁੰਦੇ ਹੈਗੇ ਨੇ, ਉਹ ਬਿਜ਼ਨਸਮੈਨ ਕਾਮਯਾਬ ਇਸ ਕਰਕੇ ਹੁੰਦੇ ਹੈਗੇ ਆ ਕਿ ਉਹਨਾਂ ਨੇ ਕੀ ਕਰਦੇ ਕਿ ਐਡਵਾਈਸ ਲੈਂਦੇ ਨੇ, ਹਰ ਇੱਕ ਪ੍ਰੋਫੈਸ਼ਨਲ ਬੰਦੇ ਕੋਲੋਂ ਐਡਵਾਈਸ ਲੈਂਦੇ ਹੈਗੇ ਨੇ।
ਜੀ।
ਪਰ ਅਸੀਂ ਜਿਹੜੇ ਆਮ ਘਰਾਂ ਵਾਲੇ ਹੈਗੇ ਆ, ਫੈਮਿਲੀ ਪਰਸਨਸ ਹੈਗੇ ਨੇ, ਅਸੀਂ ਕਈ ਵਾਰੀ ਅਫੋਰਡ ਨਹੀਂ ਕਰਦੇ ਕਿ ਇਹ ਪ੍ਰੋਫੈਸ਼ਨਲ ਐਡਵਾਈਸ ਲੈਣ ਵਾਸਤੇ, ਜ਼ਰੂਰੀ ਨਹੀਂ ਲੱਗਦਾ ਵੀ ਸਾਨੂੰ ਪਤਾ ਹੀ ਹੈਗਾ।
ਕਈ ਵਾਰੀ ਸਾਨੂੰ ਜ਼ਰੂਰੀ ਨਹੀਂ ਲੱਗਦਾ। ਹੂੰ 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 ਹੂੰ
ਕਈ ਕਈ ਵਾਰੀ ਇਹ ਹੁੰਦਾ ਕਿ ਸਾਨੂੰ ਪਤਾ ਹੀ ਹੈਗਾ, ਪਰ ਇਹ ਸਭ ਤੋਂ ਔਖਾ ਕੰਮ ਹੈਗਾ, ਸ ਸਰਕਾਰਾਂ ਦੇ ਵਾਸਤੇ ਵੀ ਔਖਾ ਹੈਗਾ ਅਤੇ ਫੈਮਿਲੀ ਦਾ ਜਿਹੜਾ ਹੈਗਾ ਕਿ ਬਜਟਿੰਗ ਕਰਨਾ, ਉਹਦੇ ਫਾਈਨਾਂਸ ਨੂੰ ਮਤਲਬ ਵੀ ਟਰੈਕ ਦੇ ਉੱਤੇ ਰੱਖਣਾ, ਇਹ ਸਭ ਤੋਂ ਜ਼ਿਆਦਾ ਚੈਲੰਜਿੰਗ ਹੁੰਦਾ ਹੈਗਾ ਕੰਮ।
ਹੂੰ ਬਿਲਕੁਲ ਜੀ।
ਕਿਸੇ ਕੰਪਨੀ ਦੇ ਵਿੱਚ ਹੋਏ, ਭਾਵੇਂ ਕਿ ਸਰਕਾਰ ਦੇ ਵਿੱਚ ਹੋਏ ਜਾਂ ਫੈਮਿਲੀ ਦੇ ਵਿੱਚ, ਉਹ ਸਭ ਤੋਂ ਜ਼ਿਆਦਾ ਔਖਾ ਕੰਮ ਹੈ ਫਾਈਨਾਂਸਿਸ ਨੂੰ ਹੀ ਮੈਨੇਜ ਕਰਨਾ ਹੁੰਦਾ ਹੈਗਾ, ਹੈ ਨਾ।
ਹੂੰ ਹੂੰ ਜੀ।
ਤੋ ਇਸ ਥੋੜ੍ਹੀ ਜਿਹੀ ਆਪਾਂ ਇਸ ਕਰਕੇ ਇਹਦੇ 'ਤੇ ਗੱਲ ਕਰਨੀ ਚਾਹੀਦੀ ਹੈਗੀ ਕਿ ਲੋਕਾਂ ਨੂੰ ਪਤਾ ਲੱਗੇ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਹੈਗੀਆਂ।
ਹੂੰ
ਤੋ ਜਿੱਦਾਂ ਜਿੱਦਾਂ ਆਪਾਂ ਸਫ਼ਰ ਕਰਦੇ ਹੈਗੇ ਨਾ ਜ਼ਿੰਦਗੀ ਦੇ ਵਿੱਚ, ਅੱਗੇ ਅੱਗੇ ਵੱਧਦੇ ਹੈਗੇ ਆ, ਫਿਰ ਕਹਿੰਦਾ ਅੱਛਾ ਯਾਰ ਇਹ ਤਾਂ ਸਾਨੂੰ ਪਤਾ ਹੀ ਨਹੀਂ ਸੀ।
ਜੀ। ਹੂੰ
ਅਤੇ ਉਹ ਅਸੀਂ ਪਤਾ ਅੱਜ ਹੀ ਦੱਸ ਦੇਣਾ ਹੈਗਾ ਵੀ ਆਹ ਚੀਜ਼ਾਂ ਅੱਗੇ ਆਉਣ ਵਾਲੀਆਂ ਹੈਗੀਆਂ ਅਤੇ ਉਹ ਤੁਸੀਂ ਬਈ ਉਹਨਾਂ ਦਾ ਕਿੱਦਾਂ ਮੈਨੇਜ ਕਰ ਸਕਦੇ ਹੈਗੇ ਆ, ਠੀਕ ਆ।
ਹੂੰ ਬਿਲਕੁਲ। ਹੂੰ ਹੂੰ ਜੀ।
ਤੋਂ ਪਹਿਲਾਂ ਚ ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰਦੇ ਹੈਗੇ ਆ ਵੀ ਕੈਨੇਡਾ ਦੇ ਵਿੱਚ ਸਭ ਤੋਂ ਜ਼ਿਆਦਾ ਬੰਦੇ ਦੀ ਚਾਹਤ ਇਹ ਹੁੰਦੀ ਹੈ ਕਿ ਮੈਂ ਆ ਕੇ ਫਟਾਫਟ ਆਪਣਾ ਘਰ ਲੈ ਲਵਾਂ।
ਹੂੰ ਬਿਲਕੁਲ।
ਅਤੇ ਘਰ ਇਸ ਕਰਕੇ ਅਸੀਂ ਲੈ ਪਾਉਂਦੇ ਹਾਂ ਕਿ ਇੱਥੇ ਪੰਜ ਪਰਸੈਂਟ ਦਸ ਪਰਸੈਂਟ ਡਾਊਨ ਕੀਤਾ ਅਤੇ ਆਪਾਂ ਨੂੰ ਘਰ ਮਿਲ ਜਾਂਦਾ ਹੈਗਾ, ਪਰ ਆਪਾਂ ਵੀ ਨੱਬੇ ਪਰਸੈਂਟ ਤਾਂ ਕਰਜ਼ਾ ਹੀ ਚੱਕਦੇ ਹੈਗੇ ਆ ਨਾ।
ਹੂੰ ਬਿਲਕੁਲ ਜੀ। ਹੂੰ ਹੂੰ ਹੂੰ
ਹੁਣ ਕਰਜ਼ਾ ਤਾਂ ਤੁਸੀਂ ਚੱਕ ਲਿਆ, ਹੁਣ ਜਦੋਂ ਆਪਾਂ ਗੱਡੀ ਲੈਣ ਜਾਂਦੇ ਹੈਗੇ ਹੈ ਨਾ, ਮੈਨੂੰ ਨਹੀਂ ਲੱਗਦਾ ਕਿਸੇ ਨੂੰ ਪਤਾ ਹੋਵੇ ਵੀ ਰੈਵ ਫੋਰ ਵੀ ਕਿੰਨੇ ਦੀ ਮਿਲਦੀ ਹੈਗੀ ਹੈ ਜਾਂ ਦੂਸਰੀ ਜਿਹੜੀ ਵੀ ਗੱਡੀ ਉਹਨਾਂ ਦੀ ਮਨਪਸੰਦ ਹੈਗੀ ਵੀ ਕਿੰਨੇ ਦੀ ਮਿਲਦੀ ਹੈ।
ਹੂੰ ਜੀ।
ਇਹ ਦੇਖਦੇ ਨੇ ਕਿ ਕਿਸ਼ਤ ਕਿੰਨੀ ਬਣਦੀ ਹੈ, ਵੀ ਮੰਥਲੀ ਉਹਦਾ ਕਿੰਨਾ ਬਣਦਾ ਜਾਂ ਉਹਦਾ ਵੀਕਲੀ ਜਾਂ ਬਾਈ ਵੀਕਲੀ ਕਿੰਨਾ ਬਣਦਾ ਹੈਗਾ ਨਾ, ਅਸੀਂ ਉਹ ਦੇਖਦੇ ਹੈਗੇ।
ਬਿਲਕੁਲ ਬਿਲਕੁਲ, ਹਾਂਜੀ। ਹੂੰ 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 ਹੂੰ
ਤੇ ਬਾਕੀ ਤਾਂ ਸਾਰਾ ਕਰਜ਼ਾ ਹੀ ਹੈਗਾ ਨਾ, ਅਤੇ ਕਰਜ਼ਾ ਜਿਹੜਾ ਹੈਗਾ ਬਿਨਾਂ ਵਿਆਜ ਤੋਂ ਤਾਂ ਜਾ ਨਹੀਂ ਰਿਹਾ ਹੈਗਾ, ਅਤੇ ਵਿਆਜ ਤੋਂ ਨਹੀਂ ਜਾ ਰਿਹਾ ਹੈਗਾ ਤਾਂ ਤੁਹਾਡੀ ਜੇਬ ਵਿੱਚ ਹੀ ਜਾਣਾ, ਠੀਕ ਹੈ, ਜਾਣਾ ਤਾਂ ਤੁਹਾਡੀ ਜੇਬ ਵਿੱਚ ਹੀ ਹੈਗਾ।
ਬਿਲਕੁਲ। ਹੂੰ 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 ਬਿਲਕੁਲ। ਹੂੰ
ਤਾਂ ਸਭ ਤੋਂ ਪਹਿਲਾਂ ਜਿਹੜਾ ਕੰਮ ਸਾਡੇ ਮਤਲਬ ਵੀ ਜ਼ਿਹਨ 'ਚ ਆਉਣਾ ਚਾਹੀਦਾ, ਜਿਵੇਂ ਕਹਿਣਾ ਲਾਲ ਬੱਤੀ ਜਗਣੀ ਚਾਹੀਦੀ ਹੈਗੀ, ਉਹ ਕਰਜ਼ੇ ਨੂੰ ਲੈ ਕੇ ਹੋਣੀ ਚਾਹੀਦੀ ਹੈਗੀ ਕਿ ਜਿਹੜਾ ਵੀ ਅਸੀਂ ਕਰਜ਼ਾ ਚੁੱਕ ਰਹੇ ਹੈਗੇ ਹਾਂ, ਕੀ ਮੈਂ ਇਹ ਪੇ ਕਰਦਾ ਰਵਾਂਗਾ?
ਹੂੰ ਹੂੰ
ਪਹਿਲੀ ਗੱਲ ਤਾਂ ਇਹ ਹੈਗੀ ਆ। ਚਲੋ ਠੀਕ ਹੈ, ਤੁਸੀਂ ਮਤਲਬ ਜਦੋਂ ਵੀ ਕੋਈ ਗੱਡੀ ਲੈਂਦੇ ਹੋ ਨਾ, ਤੁਸੀਂ ਆਪਣੀ ਇਨਕਮ ਦੇਖਦੇ ਹੋ ਵੀ ਮੇਰੀ ਇੰਨੀ ਇਨਕਮ ਹੈ ਅਤੇ ਮੰਨ ਲਓ ਦੋ ਸੌ ਪੰਜਾਹ ਡਾਲਰ ਬਣਦੇ ਨੇ ਪੰਦਰਾਂ ਦਿਨਾਂ ਦੇ, ਠੀਕ ਹੈ, ਮੈਂ ਇਹਨੂੰ ਅਫੋਰਡ ਕਰਦਾ ਤਾਂ ਮੈਂ ਦੇ ਦਿਆਂਗਾ, ਹੈ ਨਾ, ਜਾਂ ਇੰਨੀ ਮੇਰੀ ਦੋ ਹਜ਼ਾਰ ਜਾਂ ਪੱਚੀ ਸੌ ਘਰ ਦੀ ਕਿਸ਼ਤ ਬਣਦੀ, ਮੈਂ ਦੇ ਦਿਆਂਗਾ, ਠੀਕ ਹੈ।
ਹੂੰ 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 ਬਿਲਕੁਲ।
ਹੁਣ ਉਹ ਗੱਲ ਆਉਂਦੀ ਹੈਗੀ ਕਿ ਜਦੋਂ ਤੁਸੀਂ ਠੀਕ ਠਾਕ ਹੈਗੇ ਹੋ, ਜੇ ਤੁਹਾਡੀ ਜੋਬ ਠੀਕ ਠਾਕ ਚੱਲਦੀ ਪਈ, ਉਦੋਂ ਤੱਕ ਉਹ ਸਾਰਾ ਕੁਛ ਚੱਲਦਾ ਰਹੇਗਾ, ਪਰ ਬਾਈ ਚਾਂਸਸ ਜੇ ਤੁਹਾਨੂੰ ਕੁਛ ਹੋ ਗਿਆ ਫਿਰ ਠੀਕ ਹੈ।
ਹੂੰ ਹੂੰ ਬਿਲਕੁਲ ਜੀ। ਹੂੰ
ਹੁਣ ਜਿਹੜਾ ਕਰਜ਼ਾ ਤੁਸੀਂ ਪੰਜ ਲੱਖ ਦਸ ਲੱਖ ਜਿਹੜਾ ਲਿਆ ਸੀ ਘਰ ਦੇ ਵਿੱਚ, ਜਾਂ ਨਾਰਮਲੀ ਸੱਤ ਅੱਠ ਜਾਂ ਪੰਜ ਲੱਖ ਤੇ ਆਮ ਹੀ ਹੋ ਗਿਆ ਅੱਜ ਕੱਲ੍ਹ, ਹੈ ਨਾ।
ਬਿਲਕੁਲ ਜੀ।
ਉਹ ਫਿਰ ਜੇ ਤੁਹਾਨੂੰ ਕੁਛ ਹੋ ਗਿਆ ਤੇ ਫਿਰ ਉਹਦਾ ਤੁਸੀਂ ਕੀ ਪ੍ਰਬੰਧ ਕੀਤਾ ਹੈਗਾ? ਤਾਂ that is the first step to do in financial planning ਦੇ ਵਿੱਚ।
ਹੂੰ
ਸਭ ਤੋਂ ਪਹਿਲਾ ਕੰਮ ਇਹ ਕਰਨਾ ਹੈਗਾ ਕਿ ਜਿੰਨਾ ਮੇਰੇ ਤੇ ਡੈਟ ਹੈ, ਉਹਦੇ ਬਰਾਬਰ ਦੀ ਮੇਰੇ ਕੋਲ ਇੰਸ਼ੋਰੈਂਸ ਹੋਣੀ ਚਾਹੀਦੀ ਹੈਗੀ ਆ।
ਹੂੰ
ਤੇ ਕਿੰਨੇ ਚਿਰ ਵਾਸਤੇ ਇੰਸ਼ੋਰੈਂਸ ਹੋਣੀ ਚਾਹੀਦੀ ਹੈ? ਜਿੰਨੇ ਚਿਰ ਮਤਲਬ ਮੇਰੇ ਤੇ ਕਰਜ਼ਾ ਹੈਗਾ।
ਜੀ।
ਤਾਂ ਉਹਦਾ ਸਿੰਪਲ ਹੀ ਫਾਰਮੂਲਾ ਹੈਗਾ। ਜਿਵੇਂ ਹੁਣ ਮੰਨ ਲਓ ਆਪਾਂ ਗੱਡੀ ਲੈਂਦੇ ਹੈਗੇ ਆ, ਜਦ ਮੰਨ ਲਓ ਆਪਾਂ ਚਾਲੀ ਹਜ਼ਾਰ ਦੀ ਗੱਡੀ ਲਈ ਤੇ ਅਸੀਂ ਕੀ ਕਰਦੇ ਹਾਂ, ਉਹਦੀ ਇੰਸ਼ੋਰੈਂਸ ਕਰਵਾ ਦਿੰਦੇ ਹਾਂ। ਬਾਈ ਚਾਂਸ ਸਾਡੀ ਗੱਡੀ ਨੂੰ ਕੁਛ ਹੁੰਦਾ ਤਾਂ ਸਾਨੂੰ ਇੰਸ਼ੋਰੈਂਸ ਕੰਪਨੀ ਪੈਸੇ ਪੇ ਕਰਦੀ ਹੈਗੀ ਆ।
ਬਿਲਕੁਲ ਜੀ, ਬਿਲਕੁਲ।
ਤਾਂ ਇਸੇ ਤਰ੍ਹਾਂ ਮੰਨ ਲਓ ਜੇ ਤੁਸੀਂ ਪੰਜ ਲੱਖ ਦਾ ਕਰਜ਼ਾ ਚੱਕਿਆ ਹੈਗਾ ਤਾਂ ਤੁਸੀਂ ਉਹਦੀ ਇੰਸ਼ੋਰੈਂਸ ਲੈਣੀ ਹੈਗੀ ਆ। ਜੇ ਚਾਰ ਲੱਖ ਚੁੱਕਿਆ ਤਾਂ ਚਾਰ ਲੱਖ ਲੈਣੀ, ਵੀ ਜਿੰਨੀ ਕੁ ਗੱਡੀ ਲਈ ਆ, ਜਿੰਨਾ ਕੁ ਕਰਜ਼ਾ ਲਿਆ ਉਨੀ ਇੰਸ਼ੋਰੈਂਸ ਲੈਣੀ ਹੈ।
ਹੂੰ ਹੂੰ ਬਿਲਕੁਲ। ਹੂੰ
ਇਹਦੀ ਕੋਸਟ ਕੋਈ ਜ਼ਿਆਦਾ ਨਹੀਂ ਹੁੰਦੀ ਹੈਗੀ। ਲੋਕੀ ਐਵੇਂ ਡਰਦੇ ਨੇ ਵੀ ਸ਼ਾਇਦ ਵੀ ਬਹੁਤ ਮਹਿੰਗੀ ਹੁੰਦੀ ਇੰਸ਼ੋਰੈਂਸ।
ਹੂੰ ਹੂੰ
ਇੰਸ਼ੋਰੈਂਸ ਮਹਿੰਗੀ ਨਹੀਂ ਹੁੰਦੀ, ਨਾ ਲੈਣੀ ਮਹਿੰਗੀ ਪੈ ਸਕਦੀ ਕਈ ਵਾਰੀ ਪਰਿਵਾਰ ਨੂੰ ਕਈ ਵਾਰੀ।
ਹੂੰ ਅੱਛਾ ਜੀ।
ਹਾਂ, ਵੀ ਜੇ ਮੰਨ ਲਓ ਤੁਸੀਂ ਤੇ ਲਈ ਨਹੀਂ, ਹੁਣ ਪੰਜ ਲੱਖ ਕਰਜ਼ਾ ਛੱਡ ਗਏ ਤੁਸੀਂ ਫੈਮਿਲੀ ਦੇ ਉੱਤੇ, ਠੀਕ ਹੈ, ਇੱਕ ਬੰਦਾ ਕਮਾਉਣ ਵਾਲਾ ਚਲਾ ਗਿਆ ਵਿੱਚੋਂ, ਠੀਕ ਹੈ, ਇਨਕਮ ਘੱਟ ਗਈ, ਫੈਮਿਲੀ ਦੇ ਵਿੱਚ ਆਈ ਨਹੀਂ ਇਨਕਮ, ਉਲਟਾ ਜਿਹੜਾ ਹੈਗਾ ਵੀ ਕਰਜ਼ਾ ਵੀ ਹੈਗਾ ਪੰਜ ਲੱਖ ਛੇ ਲੱਖ, ਤੁਸੀਂ ਫੈਮਿਲੀ ਨੂੰ ਆਪਣਾ ਇੱਕ ਲਾਈਫ ਸਟਾਈਲ ਪ੍ਰੋਵਾਈਡ ਕੀਤਾ ਸੀ ਤੇ ਜ਼ਿੰਮੇਵਾਰੀ ਤਾਂ ਤੁਹਾਡੀ ਬਣਦੀ ਸੀ ਉਹਨੂੰ ਮੈਨੇਜ ਕਰਨਾ।
ਹੂੰ ਹੂੰ ਬਿਲਕੁਲ। ਇਨਕਮ ਘੱਟ ਗਈ, ਹਾਂ। ਹੂੰ ਬਿਲਕੁਲ। ਹੂੰ।
ਤਾਂ ਸਭ ਤੋਂ ਪਹਿਲਾ ਸਟੈਪ ਜਿਹੜਾ ਸਾਨੂੰ ਮਤਲਬ ਕਰਨਾ ਚਾਹੀਦਾ ਹੈਗਾ, ਉਹ ਇਹ ਕਰਨਾ ਚਾਹੀਦਾ ਹੈਗਾ ਕਿ ਮੇਰੀ ਜੇ।